ਮੁਕਤਸਰ ਸਾਹਿਬ ਦੇ ਵਿੱਚ ਮਾਘੀ ਮੇਲਾ ਸੀ। ਮਾਘੀ ਮੇਲੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਘੋੜੇ ਆ, ਜਿਹੜੇ ਨਸਲਾਂ ਦੇ ਘੋੜੇ ਆ, ਉਹ ਪਹੁੰਚੇ ਸੀਗੇ ਤੇ ਹਰ ਇੱਕ ਚਾਹਵਾਨ ਜਿਹੜਾ ਘੋੜਿਆਂ ਦਾ ਹੁੰਦਾ, ਅਕਸਰ ਇਹ ਸੋਚਦਾ ਹੈ ਕਿ ਮੈਂ ਵੀ ਘੋੜਾ ਦਾ ਪਿਆਰ ਆ, ਘੋੜਿਆਂ ਨੂੰ ਪਿਆਰ ਕਰਦਾ, ਤਾਂ ਉਹ ਇੱਕ ਚੀਜ਼ ਲੈ ਕੇ ਆਇਆ। ਮੇਰੇ ਨਾਲ ਬਾਈ ਜੀ ਖੜ੍ਹੇ।
ਨਹੀਂ, ਲੈ ਕੇ ਨਹੀਂ ਆਂਦਾ ਬਾਈ ਜੀ ਇਹ।
ਹਾਂ।
ਇਹ ਆਪਣੇ ਘਰੇ ਹੀ ਜਨਮਿਆ।
ਇਹ ਘਰੇ ਜਨਮ ਲਿੱਤਾ।
ਹਾਂਜੀ, ਜਿਹੜੀ ਇਹਦੀ ਮਾਂ, ਉਹ ਵੀ ਆਪਣੇ ਘਰੇ ਹੀ ਪੈਦਾ ਹੋਈ ਹੈ।
ਹਾਂ।
ਤੇ ਇਹ ਆਪ ਖੁਦ ਵੀ ਘਰੇ ਹੀ ਪੈਦਾ ਹੋਇਆ।
ਹਾਂ, ਮਤਲਬ ਦਾਦਕੇ ਨਾਨਕੇ ਇੱਕੋ ਹੀ ਆ ਇਹਦੇ।
ਹਾਂਜੀ, ਹਾਂਜੀ। ਨਾਲ ਹੀ ਇਹਦੀ ਉਹ, ਮਤਲਬ ਇਹਦੀ ਮਾਂ ਵਾਲੀ ਸਾਈਡ ਤੋਂ ਇਹ ਭੈਣ ਭਰਾ ਹੈ ਜੀ।
ਇਹ ਭੈਣ ਭਰਾ ਲੱਗਦੇ ਆ।
ਹਾਂਜੀ। 14 ਮਹੀਨੇ ਚ ਇਹਦਾ 62 ਇੰਚ ਕੱਦ ਆ ਬਾਈ।
62 ਇੰਚ ਕੱਦ ਹੈ 14 ਮਹੀਨਿਆਂ ਚ।
ਸਪੌਟਲੈਸ ਹੈ।
ਠੀਕ ਹੈ।
ਸਾਰੰਗ ਖੇੜੇ ਦੀ ਵਿਨਰ ਹੈ।
ਹਾਂ।
ਜੋ ਮਹਾਰਾਸ਼ਟਰ ਚ ਸ਼ੋਅ ਹੋਇਆ ਸੀ, ਹਾਂ, ਉਹਦੀ ਇਹ ਵਿਨਰ ਹੈ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਮੇਲਾ ਸੀ, ਮਾਘੀ ਮੇਲੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਘੋੜੇ ਆ, ਜਿਹੜੇ ਨਸਲਾਂ ਦੇ ਘੋੜੇ ਆ, ਉਹ ਪਹੁੰਚੇ ਸੀਗੇ ਤੇ ਹਰ ਇੱਕ ਚਾਹਵਾਨ ਜਿਹੜਾ ਘੋੜਿਆਂ ਦਾ ਹੁੰਦਾ, ਅਕਸਰ ਇਹ ਸੋਚਦਾ ਹੈ ਕਿ ਮੈਂ ਵੀ ਘੋੜਾ ਦਾ ਪਿਆਰ ਆ, ਘੋੜਿਆਂ ਨੂੰ ਪਿਆਰ ਕਰਦਾ, ਤਾਂ ਉਹ ਇੱਕ ਚੀਜ਼ ਲੈ ਕੇ ਆਇਆ। ਮੇਰੇ ਨਾਲ ਬਾਈ ਜੀ ਖੜ੍ਹੇ ਆ। ਮੈਂ ਇਸ ਟਾਈਮ ਪਸ਼ੂ ਮੇਲੇ ਦੇ ਵਿੱਚ ਆ, ਮੁਕਤਸਰ ਸਾਹਿਬ ਦੇ ਵਿੱਚ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਆਹ ਘੋੜੇ ਦਾ ਕੀ ਨਾਮ ਹੈ, ਕੀ ਇਹਦਾ ਅਗਲਾ ਪਿਛਲਾ ਪਿਛੋਕੜ ਜੇ ਆਪਾਂ ਗੱਲ ਕਰ ਲਈਏ ਤਾਂ?
ਘੋੜੇ ਦਾ ਨਾਂ ਤਾਂ ਹੈਗਾ ਬਾਈ ਜੀ ਸ਼ੇਰਾ। ਪਰ ਜੋ ਇਹਦੀ ਮਦਰ ਵਾਲੀ ਸਾਈਡ ਹੈ, ਉਹ ਰਾਜੂ ਡੋਡ ਹੈ ਜਿਹੜਾ, ਉਹਦੀ ਤਾਂ ਮਤਲਬ ਮਾਂ ਆ ਗਈ ਰਾਜੂ ਡੋਡ ਦੀ।
ਅੱਛਾ।
ਜਿਹੜੀ ਇਹਦੀ ਨਾਨੀ ਹੈ ਜੀ, ਸੌਰੀ, ਜਿਹੜੀ ਮਾਂ ਉਹ ਪ੍ਰਿੰਸ ਡੋਡ ਦੀ ਆ ਗਈ, ਜਿਹੜੀ ਨਾਨੀ ਉਹ ਰਾਜੂ ਡੋਡ ਦੀ ਆ ਗਈ। ਹਾਂ। ਮਦਰ ਸਾਈਡ ਤਾਂ ਇਹਦੀ ਲਾਈਨ ਬਹੁਤ ਬਹੁਤ ਹੀ ਵਧੀਆ ਜੀ।
ਅੱਛਾ ਜੀ।
ਤੇ ਜਿਹੜਾ ਮਤਲਬ ਬਾਪ ਵਾਲੀ ਸਾਈਡ ਹੈ ਜੀ, ਸਮੁੰਦਰ ਦਾ ਇਹ ਪੋਤਾ ਆ ਗਿਆ। ਹਾਂ। ਤੇ ਦਿਲਬਾਗ ਆ ਜਿਹੜਾ ਮਿੱਡੇ ਵਾਲਾ, ਹਾਂ, ਉਹਦਾ ਇਹ ਪੋਤਾ ਆ ਗਿਆ ਜੀ।
ਅੱਛਾ, ਮਤਲਬ ਨਾਮੀ ਘੋੜਿਆਂ ਦੇ ਵਿੱਚੋਂ ਨਾਮ ਆਉਂਦਾ।
ਹਾਂਜੀ, ਹਾਂਜੀ।
ਹਾਂ, ਇਹਦੀ ਖਾਸੀਅਤ ਤਾਂ ਕੀ ਕੀ ਹੈ ਬਾਈ ਇਹਦੇ ਘੋੜੇ ਦੀ?
ਖਾਸੀਅਤ ਬਾਈ ਜੀ ਇਹ ਹੈ ਵੀ 25 ਮਹੀਨੇ ਦੀ ਉਮਰ ਹੈ।
ਅੱਛਾ ਜੀ।
ਤੇ 68 ਇੰਚ ਇਹਦਾ ਕੱਦ ਹੈ।
68 ਇੰਚ ਹੈ। ਇਹਦੀ ਜੇ ਆਪਾਂ ਕੀਮਤ ਦੀ ਗੱਲ ਕਰੀਏ ਤਾਂ ਕੀਮਤ ਕੀ ਹੋਣੀ ਹੈ ਇਸ ਦੀ?
ਕੀਮਤ ਤਾਂ ਬਾਈ ਜੀ ਆਪਾਂ ਕੁਛ ਕਹਿ ਨਹੀਂ ਸਕਦੇ ਤੇ ਪਰ ਜੋ ਕੀਮਤ ਦਾ ਤਾਂ ਹੀ ਪਤਾ ਲੱਗਦਾ ਜੇ ਆਪਾਂ ਕੋਈ ਸੇਲ ਕਰਨ ਦਾ ਮਨ ਹੋਵੇ। ਹਾਂ। ਕੀਮਤ ਤਾਂ ਜੇ ਕੋਈ ਇਹਦੀ 1 ਕਰੋੜ ਜਾਂ 1.25 ਕਰੋੜ ਵੀ ਕਹਿ ਦੂਗਾ, ਆਪਾਂ ਤਾਂ ਵੀ ਨਹੀਂ ਸੇਲ ਕਰਨਾ। ਅੱਛਾ। ਇਹ ਤਾਂ ਆਪਾਂ ਰੱਖਿਆ ਹੋਇਆ ਘੋੜਾ।
ਸ਼ੌਂਕ ਰੱਖਿਆ।
ਸ਼ੌਂਕ ਰੱਖਿਆ। ਹਾਂ। 25 ਮਹੀਨੇ ਦੀ ਉਮਰ ਹੈ ਜੀ, 68 ਇੰਚ ਹਾਈਟ ਹੈ, ਲੈਂਥ ਲੂੰਥ ਦੇਖ ਲਓ, ਬਾਕੀ ਛਾਤੀ ਦੇਖ ਲਓ। ਹਾਂ। ਫੇਸ ਦੇਖ ਲਓ, ਫੇਸ ਬਿਊਟੀ। ਹਾਂ। ਹਾਈਟ ਚਲੋ ਕਰ ਜਾਂਦੇ ਜਾਨਵਰ, ਬਹੁਤ ਵੱਡੇ ਵੱਡੇ ਘੋੜੇ ਆ। ਹਾਂ। ਪਰ ਇਹਦਾ ਜਿਹੜਾ ਫੇਸ ਆ, ਉਹ ਬਹੁਤ ਬਹੁਤ ਵਧੀਆ ਫੇਸ ਹੈ।
ਤਾਂ ਬਾਈ ਫਿਰ ਇਹਦੇ ਵਿੱਚ ਕਿੰਨਾ ਕੁ ਸਾਈਜ਼ ਦਾ ਤੁਸੀਂ ਜਿਹੜਾ ਸੀਗਾ ਇਹ ਲੈ ਕੇ ਆਂਦਾ?
ਨਹੀਂ, ਲੈ ਕੇ ਨਹੀਂ ਆਂਦਾ ਬਾਈ ਜੀ ਇਹ। ਹਾਂ। ਇਹ ਆਪਣੇ ਘਰੇ ਹੀ ਜਨਮਿਆ।
ਇਹ ਘਰੇ ਜਨਮ ਲਿੱਤਾ।
ਹਾਂਜੀ, ਜਿਹੜੀ ਇਹਦੀ ਮਾਂ, ਉਹ ਵੀ ਆਪਣੇ ਘਰੇ ਹੀ ਪੈਦਾ ਹੋਈ ਹੈ। ਹਾਂ। ਤੇ ਇਹ ਆਪ ਖੁਦ ਵੀ ਘਰੇ ਹੀ ਪੈਦਾ ਹੋਇਆ।
ਹਾਂ, ਮਤਲਬ ਦਾਦਕੇ ਨਾਨਕੇ ਇੱਕੋ ਹੀ ਆਂਦੇ।
ਹਾਂਜੀ, ਹਾਂਜੀ। ਹਾਂ। ਹੋਮ ਬਰੀਡ ਦਾ ਹੀ ਆਪਣੇ, ਕੋਈ ਆਪਾਂ ਖਰੀਦਿਆ ਹੋਇਆ ਨਹੀਂ। ਤੇ ਨਾਲ ਹੀ ਇਹਦੀ ਉਹ ਮਤਲਬ ਇਹਦੀ ਮਾਂ ਵਾਲੀ ਸਾਈਡ ਤੋਂ ਇਹ ਭੈਣ ਭਰਾ ਹੈ ਜੀ।
ਇਹ ਭੈਣ ਭਰਾ ਲੱਗਦੇ ਆ।
ਹਾਂਜੀ। ਹਾਂ। ਤੇ ਇਹ ਆਏ ਆ ਬਾਈ ਜੀ, 14 ਮਹੀਨੇ ਇਹਦੀ ਮਤਲਬ ਉਮਰ ਹੋ ਗਈ, 14 ਮਹੀਨੇ। 14 ਮਹੀਨੇ ਚ ਇਹਦਾ 62 ਇੰਚ ਕੱਦ ਆ ਬਾਈ।
62 ਇੰਚ ਕੱਦ ਹੈ 14 ਮਹੀਨਿਆਂ ਚ।
ਸਪੌਟਲੈਸ ਹੈ ਜੀ।
ਠੀਕ ਹੈ।
ਸਾਰੰਗ ਖੇੜੇ ਦੀ ਵਿਨਰ ਹੈ। ਹਾਂ। ਜੋ ਮਹਾਰਾਸ਼ਟਰ ਚ ਸ਼ੋਅ ਹੋਇਆ ਸੀ, ਹਾਂ, ਉਹਦੀ ਇਹ ਵਿਨਰ ਹੈ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਇਹਦੀਆਂ ਖਾਸੀਅਤਾਂ ਤਾਂ ਬਹੁਤ ਬਹੁਤ ਹੈ। ਤੇ ਹੋਰ ਵੀ ਆਪਣੇ ਕੋਲ ਕਿੰਨੇ ਤੁਸੀਂ ਇੱਥੇ ਪਸ਼ੂ ਲੈ ਕੇ ਆਏ ਸੀ, ਘੋੜੇ ਲੈ ਕੇ ਆਏ?
ਘੋੜੇ ਇੱਕ ਆਪਣੇ ਮਾਰਵਾੜੀ, ਉਹ ਦੇਵਰਾਜ ਦੀ ਘੋੜੀ ਹੈ ਜੀ। ਹਾਂ। ਮਗਰ ਉਹਦੇ ਬੱਚੀ ਹੈ ਸਪਤਾਸ਼ ਦੀ। ਹਾਂ। ਚੰਗਾ ਦੋ ਪੈਰ ਚਿੱਟੇ ਆ, ਮੱਥੇ ਬਲੇਜ਼ ਹੈ। ਹਾਂ। ਉਹ ਬਿਊਟੀ ਉਹਦੀ ਵੀ ਬਹੁਤ ਜ਼ਿਆਦਾ ਚੰਗੀ ਹੈ।
ਠੀਕ ਹੈ ਜੀ।
ਤੇ ਬਾਕੀ ਪੰਜ ਛੇ ਜਾਨਵਰ ਹੈ ਜੀ ਆਪਣੇ ਘਰੇ ਹੈ। ਇਹੀ ਤਿੰਨ ਜਾਨਵਰ ਲੈ ਕੇ।
ਇਹ ਤੁਸੀਂ ਸਿਰਫ ਸੇਲ ਨਹੀਂ ਕਰਨੇ, ਦਿਖਾਵੇ ਵਾਸਤੇ ਲੈ ਕੇ ਆਏ?
ਸੇਲ ਜੋ ਇਹ ਆਪਣਾ ਘੋੜਾ ਹੈ ਜੀ, ਵਛੇਰਾ ਬੱਚਾ, ਇਹ ਤਾਂ ਨਹੀਂ ਸੇਲ ਕਰਨਾ ਜੀ।
ਠੀਕ ਹੈ ਜੀ।
ਇਹਨਾਂ ਦੋਵਾਂ ਚੋਂ ਕੋਈ ਵੀ ਮੰਨ ਲਓ ਸੌਦਾ ਆਪਣਾ ਹੁੰਦਾ ਚੰਗਾ, ਤਾਂ ਆਪਾਂ ਇਹਨਾਂ ਦੋਨਾਂ
ਕੀ ਕੀਮਤ ਹੋ ਸਕਦੀ ਹੈ ਇਹਨਾਂ ਦੀ?
ਕੀਮਤ ਬਾਈ ਜੀ ਇਹਦਾ 25 ਲੱਖ ਰੁਪਿਆ ਇਹਦਾ ਲੱਗਿਆ ਪਿਆ ਹੈ। ਹਾਂ। 35 ਲੱਖ ਰੁਪਿਆ ਡਿਮਾਂਡ ਕਰਦੇ ਸੀ ਆਪਾਂ। ਅੱਛਾ। ਦੇਖੋ, ਇਹਦਾ ਜੇ ਤਾਂ ਅਣਝਲ ਹੋਇਆ ਤਾਂ ਹੋ ਜਾਊਗਾ ਜੀ, ਨਹੀਂ ਆਪਾਂ ਨੂੰ ਨਾ ਵੀ ਸੇਲ ਹੋਊਗੀ ਤਾਂ ਕੋਈ ਪਰੇਸ਼ਾਨੀ ਨਹੀਂ। ਹਾਂ। ਹਾਂਜੀ।
ਓਕੇ, ਤਾਂ ਲਗਾਤਾਰ ਘੋੜਿਆਂ ਦੀ ਮੰਡੀ ਹੈ ਜਿਹੜੀ, ਪਸ਼ੂਆਂ ਦੀ ਮੰਡੀ ਹੈ, ਇੱਥੇ ਬੜੀ ਹੀ ਵੱਡੀ ਮੰਡੀ ਲੱਗਦੀ ਹੈ ਮੁਕਤਸਰ ਦੇ ਵਿੱਚ। ਮਾਘੀ ਦੇ ਮੇਲੇ ਤੇ ਲੋਕ ਦੂਰ ਦਰਾਜ਼ ਤੋਂ ਆਪਦੇ ਘੋੜੇ ਨੇ, ਡੌਗ, ਕੁੱਤੇ ਨੇ, ਤਾਂ ਵੱਖ-ਵੱਖ ਜਿਹੜੇ ਪਸ਼ੂ ਪੰਛੀ ਨੇ ਲੈ ਕੇ ਆਉਂਦੇ ਆ। ਤਾਂ ਉਹ ਹੋਰ ਵੀ ਤਸਵੀਰਾਂ ਤੁਹਾਨੂੰ ਪਸ਼ੂ ਮੰਡੀ ਦੀਆਂ ਦਿਖਾਵਾਂਗੇ, ਜਿਹੜੀ ਮਾਘੀ ਮੇਲੇ ਦੀ ਮੁਕਤਸਰ ਦੇ ਵਿੱਚ ਲੱਗੀ ਹੋਈ ਹੈ। ਤਾਂ ਇਹ ਖਾਸ ਗੱਲਬਾਤ ਸੀ ਬਾਈ ਜੀ ਹਰਾਂ ਨਾਲ। ਆਓ ਚੱਲਦੇ ਹਾਂ ਹੋਰ ਵੀ ਮੁਕਤਸਰ ਦੇ ਵਿੱਚ, ਤਾਂ ਪਸ਼ੂ ਮੰਡੀ ਦੇ ਹੋਰ ਵੀ ਜਿਹੜੇ ਰੂਪ ਨੇ ਅਲੱਗ-ਅਲੱਗ ਦਿਖਾਉਣੇ ਆ।